ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਜਲੰਧਰ ਲੋਕ ਸਭਾ ਸੀਟ ਤੋਂ ਚਰਨਜੀਤ ਸਿੰਘ ਚੰਨੀ, ਜਿਹੜੇ ਇੱਕ ਡੇਢ ਲੱਖ ਦੀ ਵੱਡੀ ਲੀਡ ਤੋਂ ਜਿੱਤ ਪ੍ਰਾਪਤ ਕੀਤੀ ਹੈ ਉਹਨਾਂ ਨੇ। ਇਸ ਸੀਟ ਦੇ ਉੱਤੇ ਸਭ ਦੀ ਨਿਗਾਹਾਂ ਸੀਗੀਆਂ ਕਿਉਂਕਿ ਹੌਟ ਸੀਟ ਬਣ ਚੁੱਕੀ ਸੀ ਚਰਨਜੀਤ ਸਿੰਘ ਚੰਨੀ ਦੇ ਆਉਣ ਦੇ ਨਾਲ। ਤੇ ਇਸ ਸਮੇਂ ਸਾਡੇ ਨਾਲ pargat singh ਜੀ ਹੋਣੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ, ਜਿਨ੍ਹਾਂ ਨੂੰ ਉਮੀਦਵਾਰ ਤੁਸੀਂ ਲਿਆਏ ਸੀ ਇਸ ਸੀਟ ਤੋਂ, ਉਹਨਾਂ ਨੇ ਡੇਢ ਲੱਖ ਤੋਂ ਵੱਧ ਜਿਹੜੀ ਵੋਟਾਂ ਨਾਲ ਜਿੱਤ ਪ੍ਰਾਪਤ ਕੀਤੀ ਹੈ, ਕੀ ਕਹਿਣਾ ਚਾਹੋਗੇ ਪਹਿਲਾਂ?
ਦੇਖੋ, ਸਾਨੂੰ ਕੌਨਫੀਡੈਂਸ ਤਾਂ ਸੀਗਾ, ਲੇਕਿਨ ਲੋਕਾਂ ਦਾ ਮੈਂਡੇਟ ਉਦੋਂ ਵੀ ਵੱਧ ਮਿਲਿਆ। ਮੈਨੂੰ ਲੱਗਦਾ ਇੱਕ ਤਾਂ ਜਿਹੜੇ ਬਹੁਤ ਸ਼ਿਫਟਿੰਗ ਹੋਈ ਆ ਉਮੀਦਵਾਰਾਂ ਦੀ, ਇੱਕ ਪਾਰਟੀ ਤੋਂ ਦੂਸਰੀ ਪਾਰਟੀ, ਦੂਸਰੀ ਪਾਰਟੀ ਤੋਂ ਤੀਸਰੀ ਪਾਰਟੀ, ਲੋਕਾਂ ਨੇ ਉਹਨਾਂ ਨੂੰ ਨਕਾਰਿਆ ਹੈਗਾ। ਐਂਡ ਮੈਂ ਉਹਦੇ ਲਈ ਬਹੁਤ ਖੁਸ਼ ਹਾਂ, ਕਿਉਂਕਿ ਨਹੀਂ ਤਾਂ ਪੋਲਿਟਿਕਸ ਦੇ ਵਿੱਚ ਇੰਨਾ ਕੁ ਹੌਲੀ ਹੌਲੀ ਨਿਘਾਰ ਆ ਜਾਂਦਾ ਵੀ ਸ਼ਾਇਦ ਲੋਕਾਂ ਦਾ ਵਿਸ਼ਵਾਸ ਹੀ ਘਟ ਜਾਂਦਾ। ਸੋ ਉਹ ਲੋਕਾਂ ਦਾ ਧੰਨਵਾਦ ਹੈ ਕਿ ਜਿਹੜਾ ਇਹ ਮੈਂਡੇਟ ਦਿੱਤਾ ਹੈਗਾ, ਔਰ ਮੈਂਡੇਟ ਜਿਹੜਾ ਉਹ ਕਾਫੀ ਵੱਡਾ ਹੈਗਾ। ਸੋ ਮੈਨੂੰ ਲੱਗਦਾ ਉਹਦੇ ਲਈ ਜ਼ਿੰਮੇਵਾਰੀ ਵੀ ਵੱਡੀ ਹੈਗੀ ਆ, ਸਾਨੂੰ ਹੋਰ ਬਹੁਤ ਕੰਮ ਕਰਨ ਦੀ ਜ਼ਰੂਰਤ ਹੈਗੀ।
ਕਿਉਂਕਿ ਜਦੋਂ ਅ, ਮਰਹੂਮ ਸਾਧੂ ਚੌਧਰੀ ਅ, ਸੰਤੋਖ ਸਿੰਘ ਦਾ ਦੇਹਾਂਤ ਹੋਇਆ, ਉਸ ਦੇ ਬਾਅਦ ਬਾਈ ਇਲੈਕਸ਼ਨ ਹੋਏ ਸੀਗੇ, ਜਿਹਦੇ ਵਿੱਚ ਕਾਂਗਰਸ ਪਾਰਟੀ ਹਾਰ ਗਈ ਸੀ ਔਰ ਬੀਜੇਪੀ ਖਾਸ ਕਰ ਉਹਨਾਂ ਦੇ ਕੈਂਡੀਡੇਟ ਦੀ ਜ਼ਮਾਨਤ ਜ਼ਬਤ ਹੋਈ ਸੀ। ਆਮ ਆਦਮੀ ਪਾਰਟੀ ਇਸ ਅ, ਅ, ਸੀਟ ਤੋਂ ਜਿਹੜਾ ਜਿੱਤੀ ਸੀਗੀ ਔਰ ਚੌਵੀ ਸਾਲ ਤੋਂ ਜਿਹੜਾ ਕਾਂਗਰਸ ਦਾ ਕਬਜ਼ਾ ਸੀਗਾ ਉਸ ਤੇ ਆਮ ਆਦਮੀ ਪਾਰਟੀ ਨੇ ਆਪਣਾ ਦਬਦਬਾ ਬਣਾ ਲਿਆ ਸੀ। ਹੁਣ ਦੁਬਾਰਾ ਤੋਂ ਫਿਰ ਤੋਂ ਦਬਦਬਾ ਜਿਹੜਾ ਕਾਂਗਰਸ ਪਾਰਟੀ ਬਣਾਉਂਦੀ ਨਜ਼ਰ ਆ ਰਹੀ ਹੈ। ਦੁਬਾਰਾ ਤੋਂ ਇੱਕ ਵਾਰ ਜਿਹੜਾ ਕਾਂਗਰਸ ਪਾਰਟੀ ਦੇ ਕੈਂਡੀਡੇਟ ਇੱਥੋਂ ਜਿੱਤੇ ਨੇ, ਤੇ ਕੀ ਲੱਗਦਾ ਹੈਗਾ ਕਿ ਬੀਜੇਪੀ ਦਾ ਜਿਹੜਾ ਗ੍ਰਾਫ ਹੈ ਉਹ ਵੀ ਵਧਿਆ ਹੈ ਕਿਤੇ ਨਾ ਕਿਤੇ, ਕਿਉਂਕਿ ਦੋ ਨੰਬਰ ਤੇ ਸੁਸ਼ੀਲ ਕੁਮਾਰ ਰਿੰਕੂ ਆਏ ਨੇ?
ਹਾਂ, ਡੈਫੀਨੇਟਲੀ ਬੀਜੇਪੀ ਦਾ ਓਵਰਆਲ ਪੰਜਾਬ ਦੇ ਵਿੱਚ ਗ੍ਰਾਫ ਵਧਿਆ ਹੈਗਾ। ਇਹ ਜਿਹੜੀ ਪੋਲਰਾਈਜੇਸ਼ਨ ਦੀ ਰਾਜਨੀਤੀ ਆ, ਮੈਨੂੰ ਲੱਗਦਾ ਪੰਜਾਬੀ ਇੱਦਾਂ ਦਾ ਮੈਂਡੇਟ ਦਿੰਦਾ ਨਹੀਂ ਹੈਗਾ। ਪੰਜਾਬੀ ਨੂੰ ਇਹਦੇ ਬਾਰੇ ਰੀਥਿੰਕ ਕਰਨਾ ਪਊਗਾ, ਸਾਨੂੰ ਉਹਦੇ 'ਤੇ ਕੰਮ ਕਰਨਾ ਪਊਗਾ ਕਿ ਕਿੱਥੇ ਕੁ ਸਾਡੇ 'ਚ, ਕਿਉਂਕਿ ਪੰਜਾਬੀ ਡਿਫਰੈਂਟ ਸੋਚਦਾ ਹੈਗਾ। ਪੰਜਾਬੀ ਕਿਸੇ ਜਾਤ ਤੇ ਕਿਸੇ ਧਰਮ ਦਾ ਪਾਰਟੀਕੂਲਰ ਨਹੀਂ ਸੋਚਦਾ। ਐਂਡ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਠੀਕ ਪਾਸੇ ਨੂੰ ਐਡਰੈਸ ਕਰਕੇ ਤਾਂ ਅਗਾਂਹ ਦੀ ਗੱਲ ਜਿਹੜੀ ਉਹ ਤੋਰਾਂਗੇ।
ਇੱਕ ਸੌ ਗਿਆਰਾਂ ਦਿਨ ਉਹ ਮੁੱਖ ਮੰਤਰੀ ਰਹੇ ਸੀਗੇ, ਹੁਣ ਉਹ ਸਾਂਸਦ ਬਣ ਕੇ ਲੋਕ ਸਭਾ 'ਚ ਜਾਣਗੇ, ਕਿ ਜਿਸ ਮੁੱਦਿਆਂ ਨੂੰ ਲੈ ਕੇ ਉਹਨਾਂ ਨੇ ਵੋਟ ਮੰਗੀ ਹੈ ਲੋਕਾਂ ਨੂੰ, ਕਿ ਉਹ ਮੁੱਦੇ ਉੱਥੇ ਹੱਲ ਕੀਤੇ ਜਾਣਗੇ?
ਨਹੀਂ, ਡੈਫੀਨੇਟਲੀ। ਦੇਖੋ, ਪੰਜਾਬ ਪ੍ਰਤੀ ਗਵਰਨਮੈਂਟ ਆਫ ਇੰਡੀਆ ਜਿਹੜੀ ਬਣੂਗੀ ਉਹਦਾ ਨਜ਼ਰੀਆ ਜਿਹੜਾ, ਦੇਖੋ ਮੇਰਾ ਤਾਂ ਕੰਸਰਨ ਵੱਡੀਆਂ ਇਸ਼ੂ ਦੇ ਵਿੱਚ ਹੁੰਦਾ। ਸਾਡੇ ਕੋਲ ਪੰਜਾਬ ਦੇ ਵਿੱਚ ਜਿੱਦਾਂ ਜਲੰਧਰ ਦੇ ਵਿੱਚ ਕੋਈ ਪੀਜੀਆਈ ਵਰਗਾ ਵੱਡਾ ਹਸਪੀਟਲ, ਅੱਛਾ ਇਸ ਤੋਂ ਇਲਾਵਾ ਜਾਂ ਕੋਈ ਆਈ I am ਇੱਦਾਂ ਦੀ ਇੰਸਟੀਟਿਊਸ਼ਨ ਜਿਹੜੀ ਆ ਉਹ ਇੱਥੇ ਪੰਜਾਬ ਦੇ ਵਿੱਚ ਆਵੇ ਤਾਂ ਕਿ ਸਾਡੀ ਨੌਜਵਾਨ ਪੀੜ੍ਹੀ ਉਹ ਚੰਗੇ ਪਾਸੇ ਨੂੰ ਲੱਗ ਸਕੇ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੁਣ ਜਿੱਦਾਂ ਆਰ ਡੀ ਐਫ ਰੁਕਿਆ ਹੋਇਆ, ਅਸੀਂ ਮੈਂਬਰ ਪਾਰਲੀਮੈਂਟਸ ਨੂੰ ਇਹ ਕਵਾਂਗੇ ਵੀ ਪੰਜਾਬ ਦਾ ਜਿਹੜਾ ਆਰ ਡੀ ਐਫ ਤਾਂ ਕਿ ਪਿੰਡਾਂ ਦੀ ਜਿਹੜੀ ਡਿਵੈਲਪਮੈਂਟ ਹੈ ਉਹ ਹੋ ਸਕੇ। ਸ਼ਹਿਰ ਦੇ ਵਿੱਚ ਕਾਰਪੋਰੇਸ਼ਨ ਹੈ, ਖੈਰ ਉਹ ਕਾਰਪੋਰੇਸ਼ਨ ਦੀਆਂ ਜਿੰਨਾ ਚਿਰ ਇਲੈਕਸ਼ਨਸ ਨਹੀਂ ਹੁੰਦੀਆਂ ਸ਼ਾਇਦ ਉਹ ਹਜੇ ਪੋਸੀਬਲ ਨਹੀਂ ਹੈਗਾ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀ ਕਰਨ ਦੀ ਜ਼ਰੂਰਤ ਹੈ।
ਤੇ ਕਿਤੇ ਨਾ ਕਿਤੇ ਅਹ, ਕਿਉਂਕਿ ਸ਼ਹਿਰੀ ਵੋਟ ਤਕਰੀਬਨ ਬੀਜੇਪੀ ਨੂੰ ਪਈ ਹੈ, ਸ਼ਹਿਰ ਦੇ ਵਿੱਚ ਤਾਂ ਕਾਂਗਰਸ ਕਮਜ਼ੋਰ ਹੁੰਦੀ ਨਜ਼ਰ ਆਈ ਹੈ।
ਕੋਈ ਗੱਲ ਨਹੀਂ, ਉਹਨੂੰ ਆਉਣ ਵਾਲੇ ਸਮੇਂ 'ਚ ਅਸੀਂ ਠੀਕ ਕਰ ਲਾਂਗੇ, ਕਿਉਂਕਿ ਮੈਂਡੇਟ ਜਿਹੜਾ ਉਹ ਆਲਮੋਸਟ ਇੱਕ ਲੱਖ ਸੱਠ ਪੈਂਹਠ ਹਜ਼ਾਰ ਵੋਟਾਂ ਦਾ ਹੈਗਾ, ਸੋ ਕਾਫੀ ਵੱਡਾ ਹੈਗਾ ਇਹ ਬੈਲੈਂਸ। ਇਹਨੂੰ ਜਿੱਥੇ ਕੰਮ ਕਰਨ ਦੀ ਜ਼ਰੂਰਤ ਹੋਈ, ਉੱਥੇ ਕਰਾਂਗੇ ਜ਼ਰੂਰ।